ਦੇਖੋ, ਪਹਿਲਾਂ ਤਾਂ ਜੇ ਗੱਲ ਕਰ ਲਈਏ, ਸਾਡੇ ਵੀਰ, ਸਾਡੇ ਕਿਸਾਨ, 50 ਕਿੱਲਿਆਂ ਦਾ ਟੱਕ ਹੈ ਇਹਨਾਂ ਕੋਲੇ। ਇੱਥੇ ਜਦੋਂ ਅੱਗ ਲਾਉਣ ਦੀ ਗੱਲ ਕਰਦੇ ਸੀ ਵੀ ਅਸੀਂ ਝੋਨੇ ਦੀ ਰਹਿੰਦ ਖੂੰਹਦ ਨੂੰ, ਪਰਾਲੀ ਨੂੰ ਅੱਗ ਲਾ ਦਈਏ, ਤਾਂ ਉਦੋਂ ਸਰਕਾਰਾਂ ਨੇ ਕਿਸਾਨਾਂ ਦੇ ਉੱਤੇ ਸ਼ਿਕੰਜਾ ਕੱਸਿਆ ਵੀ ਝੋਨੇ ਦੀ ਪਰਾਲੀ ਨੂੰ, ਇਹਨੂੰ ਅੱਗ ਨਹੀਂ ਲਾਉਣੀ ਹੈਗੀ। ਤਾਂ ਇਹਨਾਂ ਨੂੰ ਕੋਈ ਸੁਪਰ ਸੀਡਰ ਨਾਲ ਬੀਜੋ, ਕਿਵੇਂ ਮਰਜ਼ੀ ਬੀਜੋ, ਕਣਕ ਉਸ ਰੋਡ ਤੇ ਬੀਜ ਲਓ। ਇਹਨਾਂ ਕਿਸਾਨਾਂ ਨੇ ਸਰਕਾਰ ਦੇ ਕਹਿਣ ਦੇ ਅਨੁਸਾਰ ਉਸੇ ਲੋਟ ਤੇ ਕਣਕ ਬੀਜੀ। ਕਣਕ ਬੀਜਣ ਸਾਰ ਜਦੋਂ ਜਿਉਂ-ਜਿਉਂ ਕਣਕ ਹਰੀ ਹੁੰਦੀ ਆਉਂਦੀ ਹੈ, ਤਾਂ ਉਵੇਂ ਜਿਕਰੀ ਨਾਲ ਦੀ ਨਾਲ ਪੈਦਾ ਇਹਦੇ ਵਿੱਚ ਸੁੰਡ ਹੋ ਗਿਆ। ਸੁੰਡ ਹੁਣ ਵਾਹਣ ਤੁਹਾਡੇ ਸਾਹਮਣੇ ਆ, ਤੁਹਾਨੂੰ ਦਿਸੀ ਜਾਂਦਾ ਗਾ, ਵਿਹਲੇ ਹੋਈ ਜਾਂਦੇ ਨੇ ਕਿ ਸੁੰਡ ਇਹਨੂੰ ਖਾਈ ਜਾਂਦਾ ਕਣਕ ਨੂੰ। ਪਰ ਅਸੀਂ ਇੱਥੋਂ ਕਹਿੰਦੇ ਵੀ ਸਰਕਾਰ ਦੀਆਂ ਨਾਕਾਮੀਆਂ ਨੇਗੀਆਂ। ਸਰਕਾਰ ਸਾਨੂੰ ਝੋਨੇ ਤੋਂ ਬਦਲਵਾਂ ਕਹਿੰਦੇ ਨੇ ਪ੍ਰਬੰਧ ਕਰ ਲਓ। ਅਸੀਂ ਬਦਲਵਾਂ ਪ੍ਰਬੰਧ ਕਰਨ ਨੂੰ ਵੀ ਤਿਆਰ ਹਾਂ, ਅਸੀਂ ਪਿੱਛੇ ਨਹੀਂ ਹਟਦੇ ਹਾਂਗੇ। ਅਸੀਂ ਸਰਕਾਰ ਨਾਲ ਟੱਕਰ ਲਈ ਬੈਠੇ ਹਾਂਗੇ, ਕੇਂਦਰ ਦੀ ਸਰਕਾਰ ਨਾਲ। ਅਸੀਂ ਕਹਿੰਦੇ ਹਾਂ ਸਾਨੂੰ 23 ਫਸਲਾਂ ਦੇ ਉੱਤੇ ਐਮਐਸਪੀ ਮਿਲਣੀ ਚਾਹੀਦੀ ਹੈਗੀ। ਸਾਨੂੰ ਜੋ ਮਰਜ਼ੀ ਬਿਜਾ ਲਓ, ਸਾਥੋਂ ਆਲੂ ਲਵਾ ਲਓ, ਸਾਥੋਂ ਸਬਜ਼ੀਆਂ ਬਿਜਾ ਲਓ, ਸਾਥੋਂ ਗੰਨਾ ਲਵਾ ਲਓ, ਸਾਥੋਂ ਜੋ ਮਰਜ਼ੀ ਕਰਵਾਉਣਾ ਉਹ ਕੰਮ ਕਰਵਾਓ, ਪਰ ਸਾਨੂੰ 50% ਮੁਨਾਫੇ ਵਾਲਾ ਭਾਅ ਮਿਲਣਾ ਚਾਹੀਦਾ ਹੈ ਤੇ ਸਾਨੂੰ ਐਮਐਸਪੀ ਦੇ ਅਨੁਸਾਰ ਸਰਕਾਰ ਨੂੰ ਉਹ ਸ਼ਰਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇਗੀਆਂ। ਜਿੰਨਾ ਚਿਰ ਇਹ ਕੁਛ ਸਾਡੇ ਨਾਲ ਨਹੀਂ ਹੁੰਦਾ ਤੇ ਕਿਸਾਨ ਇਕੱਠੇ ਨਹੀਂ ਹੁੰਦੇ, ਓਨਾ ਚਿਰ ਸਰਕਾਰਾਂ ਸਾਥੋਂ ਵਾਹਣ ਖੋਹਣ ਦੀ ਤਿਆਰੀ ਦੇ ਵਿੱਚ ਨੇਗੀਆਂ। ਐਤਕੀ ਕਹਿ ਦਿੱਤਾ ਝੋਨੇ ਦੀ ਰਹਿੰਦ ਖੂੰਹਦ ਨੂੰ, ਜਿਹੜੀ ਪਰਾਲੀ ਆ, ਉਹਨੂੰ ਅੱਗ ਨਹੀਂ ਲਾਉਣ ਦੇਵਾਂਗੇ। ਗਾਹਾਂ ਵਾਲੇ ਸਾਲ ਨੂੰ ਇਹਨਾਂ ਨੇ ਹੋਰ ਸ਼ਿਕੰਜਾ ਕੱਸ ਦੇਣਾ ਗਾ ਵੀ ਇਹਨੂੰ ਪਰਾਲੀ ਨੂੰ ਜਮੀ ਨਹੀਂ ਅੱਗ ਲਾਉਣ ਦੇਣੀ। ਐਤਕੀ ਵੀ ਉੱਥੇ ਡਰਦੇ ਕਿਸਾਨਾਂ ਨੇ ਅੱਗ ਲਾਈ ਹੈਗੀ, ਡਰਦੇ ਡਰਦਿਆਂ ਨੇ ਜਦੋਂ ਸਮਾਂ ਦੇਤਾ ਵੀ 4 ਵਜੇ ਤੋਂ ਮਗਰੋਂ ਚੱਲ ਮਾੜੀ ਮੋਟੀ ਲਾ ਲਿਆ ਕਰੋ। ਤੇ ਆਹ ਸਾਡੇ ਵੀਰਾਂ ਦਾ ਜਿਹੜਿਆਂ ਕੋਲੇ 50 ਕਿੱਲੇ ਵਾਹਣ ਦੇ ਸੀ, ਇਹਨਾਂ ਦਾ ਕੀ ਕਸੂਰ ਸੀਗਾ? ਇਹਨਾਂ ਦਾ ਆਹੀ ਕਸੂਰ ਸੀ ਵੀ ਸਰਕਾਰ ਦੇ ਮਗਰ ਲੱਗ ਕੇ, ਉਹਨਾਂ ਦੀ ਮੰਨ ਕੇ 50 ਕਿੱਲੇ ਵਾਹਣ ਦੇ ਇਹਨਾਂ ਨੇ ਬੀਜੇ। ਕਿਰਾਏ ਤੇ ਉਹ ਸੁਪਰ ਸੀਡਰ ਲੈ ਕੇ ਆਂਦਾ, ਇਹਨਾਂ ਨੂੰ ਕਿੰਨਾ ਪੈ ਗਿਆ? 2200 ਰੁਪਿਆ ਕਿਰਾਏ ਦਾ ਤਾਂ ਉਹ ਦਿੱਤਾ, 50 ਕਿੱਲਿਆਂ ਦਾ ਜੋੜ ਲਓ ਕਿੰਨੇ ਰੁਪਈਏ ਬਣ ਜਾਣਗੇ। ਸਵਾ ਮਣ, ਡੇਢ ਮਣ ਬੀ ਪੈਂਦਾ ਕਿੱਲੇ ਦਾ, ਜਿਹੜਾ ਕਿਸਾਨ ਸੁਪਰ ਸੀਡਰ ਨਾਲ ਬੀਜਦਾ। ਘੱਟ ਤੋਂ ਘੱਟ ਵੀ ਡੇਢ ਬੋਰੀ ਡੀਏਪੀ ਦਾ ਗੱਟਾ ਜਿਹੜਾ ਉਹ ਪੈਂਦਾ, ਡੇਢ ਗੱਟਾ ਕਿੱਲੇ ਦਾ, ਉਹ ਨਾਲ ਜੋੜ ਲੈਣ। ਤੇ ਹੁਣ ਜਦੋਂ ਦੁਬਾਰੇ 50 ਕਿੱਲੇ ਬੀਜਣੇ ਪੈ ਗਏ, ਓਨਾ ਖਰਚਾ ਹੀ ਸਾਡਾ ਦੁਬਾਰੇ ਹੋਣਾ ਹੈ। ਘੱਟ ਤੋਂ ਘੱਟ ਵੀ ਸਰਕਾਰ ਸਾਨੂੰ ਇਹ ਲਾਗਤ ਖਰਚਾ, ਮੁਆਵਜ਼ਾ ਜਿਹੜਾ ਉਹ ਦੇਵੇ 50% ਮੁਨਾਫੇ ਦੇ ਹਿਸਾਬ ਦੇ ਨਾਲ ਜੋੜ ਕੇ ਸਾਨੂੰ। ਅਸੀਂ ਤਾਂ ਇਹਨੂੰ ਬੀਜਣ ਨੂੰ ਵੀ ਦੁਬਾਰੇ ਤਿਆਰ ਨਹੀਂ ਹਾਂਗੇ। ਸਾਡੀ ਕਣਕ ਦੀ ਔਸਤ ਲਾ ਲੈਣ, ਪਿਛਲੇ ਸਾਲ ਕਿੰਨੀ ਨਿਕਲੀ? 60 ਮਣ ਨਿਕਲੀ ਤਾਂ 60 ਮਣ ਦੇ ਪੈਸੇ ਦੇਣ, ਜੇ ਸਾਡੀ 70 ਮਣ ਨਿਕਲੀ ਤਾਂ 70 ਮਣ ਦੇ ਦੇਣ, ਜੇ ਸਾਡੀ 50 ਮਣ ਨਿਕਲੀ ਤਾਂ 50 ਮਣ ਦੇ ਪੈਸੇ ਦੇਣ। ਉਸ ਰੋਡ ਤੇ ਸਾਨੂੰ ਪੈਸੇ ਦੇਵੇ ਸਰਕਾਰ, ਤੇ ਨਹੀਂ 20,000 ਰੁਪਈਆ ਸਾਡੇ ਕਿਸਾਨਾਂ ਨੂੰ, ਜਿਹੜਾ ਸਾਡਾ ਉੱਜੜ ਗਿਆ, ਉਜਾੜਾ ਹੋ ਗਿਆ, ਤੇ ਉਹ ਕਿਸਾਨਾਂ ਨੂੰ ਸਾਡੇ ਪੂਰੀ ਦੀ ਪੂਰੀ ਭਰਪਾਈ ਸਰਕਾਰ ਕਰੇ। ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਇਹਦਾ ਅਸੀਂ ਸੰਘਰਸ਼ ਤੇਜ਼ ਕਰਾਂਗੇ, ਪਿੱਛੇ ਨਹੀਂ ਹਟਾਂਗੇ।
ਦਿਲਬਾਗ ਸਿੰਘ ਆ ਜੀ, ਫਫੜੇ ਭਾਈ।
ਦਿਲਬਾਗ ਜੀ, ਕੀ ਕਹੋਗੇ, ਕਿੰਨੀ ਕੁ ਜ਼ਮੀਨ ਤੇ ਅਸਰ ਹੋਇਆ ਸੁੰਡੀ ਦਾ, ਕਿਵੇਂ ਆ?
ਦੇਖੋ ਜੀ, ਜ਼ਮੀਨ ਤਾਂ ਤੁਹਾਨੂੰ ਦੱਸਦੀ ਤੇ ਘੱਟੋ ਘੱਟ 50 ਕਿੱਲੇ ਵਾਹਣ ਦੇ ਤਾਂ ਵੀਰ ਦੇ ਨੇ। ਲਗਭਗ ਜਿੰਨਾ ਬਜਾਰਾ ਹੋਇਆ, ਜਿੰਨਾ ਸੁਪਰ ਸੀਡਰ ਨਾਲ ਹੋਇਆ, ਸਾਰੇ ਦਾ ਇਹੋ ਹਾਲ ਹੈ। ਸੋ ਜਗਦੇਵ ਵੀਰ ਨੇ ਜਿਵੇਂ ਦੱਸਿਆ, ਜਾਂ ਤਾਂ ਇਸ ਨੁਕਸਾਨ ਦਾ ਸਾਨੂੰ ਭਰਪਾਈ ਹੋਣੀ ਚਾਹੀਦੀ ਹੈ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈ। ਨਹੀਂ ਜਦੋਂ ਸਾਡਾ ਨਾ ਹੱਥ ਪੈਂਦਾ, ਅਸੀਂ ਇਹਨਾਂ ਤੱਕ ਕਰਲਾਏ ਜਥੇਬੰਦੀ ਵਾਲੇ ਪਹੁੰਚੇ ਨੇ। ਸੋ ਜੇਕਰ ਸਾਨੂੰ ਇਹ ਨੌਬਤ ਆਈ, ਇਹਨਾਂ ਨੂੰ ਧਰਨਾ ਦੇਣਾ ਪੈ ਗਿਆ, ਤਾਂ ਮੈਂ ਕਿਸੇ ਪਾਰਟੀ ਨਾਲ ਹੋਰ ਸੰਬੰਧ ਰੱਖਦਾ, ਮੈਂ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਕਿਸਾਨ ਮੋਰਚੇ ਦਾ। ਸੋ ਮੈਂ ਇਹਨਾਂ ਨਾਲ ਧਰਨੇ ਤੇ ਬੈਠੂੰਗਾ, ਆਪਣੇ ਹੱਕਾਂ ਲਈ ਲੜਦੇ ਰਵਾਂਗੇ। ਤੇ ਇਕੱਲੇ 50 ਕਿੱਲੇ ਨਹੀਂ, ਜਿਹਨੇ ਜਿਹਨੇ ਹੈਪੀ ਸੀਡਰ ਨਾਲ, ਸੁਪਰ ਸੀਡਰ ਨਾਲ ਬੀਜੀ ਹੈ, ਸਾਰਿਆਂ ਦੇ ਇਹੋ ਜਿਹੀ ਨੁਕਸਾਨ ਹੈ। ਸੋ ਮੈਂ ਇਹੀ ਕੁਝ ਕਹਿੰਦਾ ਹੋਇਆ ਸਾਰਿਆਂ ਨੂੰ ਮੈਂ ਤਾਂ ਬੇਨਤੀ ਕਰਦਾ ਤੇ ਸਾਰੇ ਕਿਸਾਨ ਇਕੱਠੇ ਹੋਣ, ਕਿਸਾਨੀ ਪਹਿਲਾਂ ਹੈ, ਪਾਰਟੀਬਾਜ਼ੀ ਮਗਰੋਂ ਹੈ। ਸੋ ਆਪਾਂ ਝੋਨਾ ਬੰਦ ਕਰਵਾ ਦੇ ਸਰਕਾਰ, ਅਸੀਂ ਜਮ੍ਹਾਂ ਨਹੀਂ ਲਾਉਂਦੇ, ਕਿਸੇ ਚੀਜ਼ ਦੀ ਗਰੰਟੀ ਕਰੇ, ਅਸੀਂ ਉਹ ਕੰਮ ਕਰਨ ਨੂੰ ਤਿਆਰ ਹਾਂ। ਪਰ ਜਿਵੇਂ ਸਰਕਾਰ ਆਪ ਫੇਲ ਹੈ, ਉਸੇ ਲੋਟ ਕਿਸਾਨਾਂ ਨੂੰ ਫੇਲ ਕਰਨਾ ਚਾਹੁੰਦੀ ਹੈ। ਸੋ ਇਹਦੇ ਤੇ ਅਮਲ ਕੀਤਾ ਜਾਵੇ। ਸੋ ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ।
ਐਗਜ਼ੈਕਟਲੀ ਤਾਂ ਅੱਜ ਰਿਪੋਰਟ ਆ ਜਾਏਗੀ। ਮੈਂ ਚਾਰ ਪੰਜ ਪਿੰਡਾਂ ਵਿੱਚ ਕੱਲ੍ਹ ਵਿਜ਼ਿਟ ਕੀਤਾ, ਉੱਥੇ ਤਾਂ 4 ਤੋਂ 5% ਹੀ ਏਰੀਆ ਸੀ। ਇੱਕ ਫਫੜਾ ਭਾਈ ਕੇ ਪਿੰਡ ਹੈ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਏਰੀਆ ਹੈ, ਬਟ ਫਾਈਨਲ ਰਿਪੋਰਟ ਅੱਜ ਸ਼ਾਮ ਤੱਕ ਆ ਜਾਏਗੀ। ਸਾਰੇ ਹੀ ਫਾਰਮਰਸ ਨੂੰ ਰਿਕਮੈਂਡਡ ਸਪਰੇਜ਼ ਬਾਰੇ ਦੱਸ ਦਿੱਤਾ ਗਿਆ ਹੈ ਤੇ ਅੱਜ ਸਪਰੇਅ ਹੋ ਵੀ ਰਹੀਆਂ ਨੇ।
ਕੀ ਕਾਰਨ ਹੈਗਾ ਮੈਮ ਇਸ ਸੁੰਡੀ ਦਾ?
ਇੱਕ ਤਾਂ ਸਭ ਤੋਂ ਵੱਡਾ ਕਾਰਨ ਹੈ ਜੀ ਅਗੇਤੀ ਬਿਜਾਈ। ਆਪਣੇ ਇੱਥੇ ਬਹੁਤੀ ਬਿਜਾਈ, ਜਿੰਨੇ ਫੀਲਡ ਅਸੀਂ ਵੇਖੇ ਆ, ਉਹਨਾਂ ਵਿੱਚੋਂ 80% ਫੀਲਡ ਇੱਦਾਂ ਦੇ ਨੇ ਵੀ ਉਹਨਾਂ ਨੇ ਅਗੇਤੀ ਬਿਜਾਈ ਕੀਤੀ ਹੋਈ ਹੈ। ਦੂਜਾ, ਜਿੱਥੇ ਝੋਨੇ ਦੀ ਫਸਲ ਵਿੱਚ ਨਾ ਫਾਰਮਰ ਇਹਨੂੰ ਇਹਦੇ ਨਾਲ ਰੋਕ ਰਿਹਾ, ਜੋੜ ਰਹੇ ਆ ਵੀ ਸਿੱਧੀ ਬਿਜਾਈ ਕੀਤੀ ਹੈ ਸੁਪਰ ਸੀਡਰ ਨਾਲ ਤਾਂ ਸੁੰਡੀ ਪੈ ਗਈ, ਇੱਦਾਂ ਦੀ ਗੱਲ ਨਹੀਂ ਹੈਗੀ। ਝੋਨੇ ਵਿੱਚ ਜਿੱਥੇ ਗੁਲਾਬੀ ਸੁੰਡੀ ਆਉਂਦੀ ਹੈ ਤੇ ਕੋਈ ਪਾਰਟ ਸਪਰੇਅ ਵਾਲਾ ਰਹਿ ਜਾਂਦਾ ਹੈ, ਤਾਂ ਉਹ ਇਸ ਵੀਟ ਤੇ ਆ ਜਾਂਦੀ, ਉੱਥੇ ਪਈ ਸੁੰਡੀ ਨਾ, ਉਹ ਨਿਕਲੀ ਹੈ ਇਹ ਸੁੰਡੀ।
ਕਿਸਾਨ ਕਿਹੜੀ ਦਵਾਈ ਦਾ ਛਿੜਕਾਅ ਕਰਨ ਜੀ ਜਿਹਦੇ ਨਾਲ ਕੰਟਰੋਲ ਹੋ ਸਕੇ ਜੀ?
ਅਸੀਂ ਕਲੋਰੋ ਦੀ ਸਪਰੇਅ ਸਾਰਿਆਂ ਨੂੰ ਕਰਵਾ ਰਹੇ ਹਾਂ। ਕਲੋਰੋਪਾਇਰੀਫੋਸ ਨਾਲ ਇਹ ਬਹੁਤ ਵਧੀਆ ਕੰਟਰੋਲ ਹੋ ਜਾਂਦੀ ਹੈ। ਕੁਇਨਲਫੋਸ ਨਾਲ ਵੀ ਇਹ ਬਹੁਤ ਅੱਛਾ ਕੰਟਰੋਲ ਦੇ ਰਹੀ ਹੈ। ਬਾਕੀ ਜੇ ਉਹ ਪਾਣੀ ਲਾਉਣ ਤੋਂ ਪਹਿਲਾਂ ਕਲੋਰੋ ਦੀ ਸਪਰੇਅ, ਕਲੋਰੋ ਦਾ ਛੱਟਾ ਗਿੱਲੀ ਸਲਾਬੀ ਮਿੱਟੀ 'ਚ ਰਲਾ ਕੇ ਜਾਂ ਫਿਪਰੋਨਿਲ 7 ਕਿਲੋ ਦਾ ਛੱਟਾ ਗਿੱਲੀ ਸਲਾਬੀ ਮਿੱਟੀ 'ਚ ਰਲਾ ਕੇ ਦੇ ਦੇਣ ਪਾਣੀ ਲਾਉਣ ਤੋਂ ਪਹਿਲਾਂ, ਤਾਂ ਉਹ ਵੀ ਬਹੁਤ ਵਧੀਆ ਕੰਟਰੋਲ ਕਰ ਰਹੀ ਹੈ।